ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੇ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਕਾਫੀ ਟਾਈਮ ਹੋ ਗਿਆ ਆ, ਕਦੀ ਵਲੌਗ ਨਹੀਂ ਪਾਇਆ ਹੈਗਾ, ਵੀਡੀਓ ਹੀ ਚੱਲੀ ਜਾਣ ਡੀਆਂ ਆ, ਹਨਾ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਆਪਣੀ ਕਲੰਕਣੀ ਨੂੰ ਵੀਡੀਓ ਚੱਲਣ ਡਈ ਆ ਤੇ ਬਹੁਤ ਸਾਰਾ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਵੱਧ ਤੋਂ ਵੱਧ ਅੱਗੇ ਹੋਰ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਹਨਾ ਤੁਹਾਡੇ ਵਰਗੇ ਭੈਣ ਭਰਾ ਹੋਰ ਵੀ ਸਾਡੇ ਨਾਲ ਜੁੜਨ ਤੇ ਜਿੱਦਾਂ ਤੁਹਾਡੇ ਕੋਲ ਪਿਆਰ ਮਿਲਦਾ, ਉੱਦਾਂ ਬਾਕੀਆਂ ਕੋ ਵੀ ਮਿਲੇ। ਤੇ ਅੱਜ ਦਾ ਸਾਡਾ ਵਲੌਗ ਬਣਾਉਣ ਦਾ ਮਕਸਦ ਜਿਹੜਾ ਸੀ, ਉਹ ਤੁਹਾਡੇ ਕੁਛ ਕਮੈਂਟਾਂ ਦੇ ਨਾਲ ਹੀ ਜੁੜਿਆ ਹੋਇਆ ਵਾ, ਕਿਉਂਕਿ ਬੜੇ ਜਣਿਆਂ ਦੇ ਕਮੈਂਟ ਆਉਂਦੇ ਸੀ ਵੀ ਤੁਸੀਂ ਸਾਡੇ ਕਮੈਂਟਾਂ ਦਾ ਜਵਾਬ ਨਹੀਂ ਦਿੰਦੇ ਹੈਗੇ, ਸਾਨੂੰ ਦੱਸਦੇ ਨਹੀਂ, ਅਸੀਂ ਤੁਹਾਨੂੰ ਕੁਝ ਪੁੱਛਦੇ ਹਾਂ, ਤੁਸੀਂ ਸਾਨੂੰ ਰਿਪਲਾਈ ਨਹੀਂ ਕਰਦੇ ਹੈਗੇ। ਤੇ ਅੱਜ ਮੈਂ ਸੋਚਿਆ ਕਿ ਚਲੋ ਅੱਜ ਤੁਹਾਡੇ ਨਾਲ ਇੱਕ ਛੋਟਾ ਜਿਹਾ ਵਲੌਗ ਸਾਂਝਾ ਕੀਤਾ ਜਾਵੇ ਨਾਲੇ, ਤੇ ਨਾਲੇ ਆਪਾਂ ਜਿਹੜਾ ਕੰਮ ਕਰਾਉਣ ਚੱਲੇ ਆ ਉਹ ਵੀ ਤੁਹਾਨੂੰ ਪਤਾ ਲੱਗ ਜੇ। ਅੱਛਾ, ਗੱਲ ਇਹ ਹੀ ਤੁਹਾਡੇ ਨਾਲ ਕਿ ਤੁਹਾਨੂੰ ਜਿੱਦਾਂ ਪਤਾ ਹੀ ਆ ਸਾਰਿਆਂ ਨੂੰ ਵੀ ਤੁਸੀਂ ਸਾਰਿਆਂ ਨੇ ਕਮੈਂਟ ਵੀ ਕੀਤੇ ਆ ਕਿ ਪੂਜਾ ਦੇ ਕੰਨ ਤੇ ਕੀ ਹੋਇਆ ਆ, ਹਨਾ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਹ ਵੇਖੋ ਕਿੰਨਾ ਵੱਡਾ ਹੋ ਗਿਆ ਆ, ਇੱਧਰਲੀ ਸਾਈਡ ਵੀ ਹੋ ਗਿਆ ਤੇ ਅਗਲੀ ਸਾਈਡ ਵੀ ਹੋ ਗਿਆ, ਹਨਾ। ਤੇ ਇਹ ਜਿਹੜਾ ਆ ਮਤਲਬ ਇਹ ਕੁੱਲ ਮਿਲਾ ਕੇ ਕਹਿ ਲਈਏ ਕਿ ਆਪ ਹੀ ਅਸੀਂ ਬਿਪਤਾ ਛੇੜ ਲੈਂਦੇ ਆ, ਹਨਾ। ਇੱਕ ਸ਼ੌਂਕ ਜਿਹੜਾ ਹੋ ਜਾਂਦਾ ਉਹ ਫਿਰ ਮਹਿੰਗਾ ਵੀ ਪੈ ਜਾਂਦਾ ਕਈ ਵਾਰੀ, ਤੇ ਮੇਰੇ ਨਾਲ ਉਹ ਹਿਸਾਬ ਹੋ ਗਿਆ ਆ। ਮੈਨੂੰ ਬੜਾ ਸ਼ੌਂਕ ਸੀ ਵੀ ਮੈਂ ਉੱਪਰੋਂ ਕੰਨ ਬਣਾਵਾਂ ਉੱਪਰਲੀ ਸਾਈਡ ਤੋਂ, ਤੇ ਕਈ ਵਾਰੀ ਦੇਖੀਦਾ ਸੀ ਕਿ ਹਾਏ ਸਾਰੇ ਜਣਿਆਂ ਨੇ ਬਣਾਏ, ਕਿੰਨੇ ਵਧੀਆ ਲੱਗਦੇ ਆ ਜੀ, ਛੋਟੀ ਛੋਟੀਆਂ ਵਾਲੀਆਂ ਪਾਈਆਂ ਹੋਣ ਤੇ ਕਿੰਨੇ ਸੋਹਣੇ ਲੱਗਦੇ ਆ, ਹਨਾ। ਤੇ ਮੈਂ ਵੀ ਇੱਦਾਂ ਕਰਕੇ ਮਤਲਬ ਕਰੀਬ ਮੈਨੂੰ ਕੋਈ 2 ਸਾਲ ਹੋ ਗਏ ਆ ਕੰਨ ਬਣਾਇਆਂ ਨੂੰ। ਤੇ ਪਹਿਲਾਂ ਦੂਜੀ ਇੱਧਰਲੀ ਸਾਈਡ ਵੀ ਹੋ ਗਿਆ ਸੀ, ਪਰ ਇੱਧਰੋਂ ਫਿਰ ਮੈਂ ਵਾਲੀ ਖੋਲ੍ਹ ਦਿੱਤੀ ਸੀ, ਕੋਈ ਛੋਟਾ ਜਿਹਾ ਨਿਸ਼ਾਨ ਬਣਿਆ ਹੋਇਆ ਵਾ, ਤੇ ਪਰ ਇਹ ਆ ਵੀ ਇੱਧਰੋਂ ਠੀਕ ਹੋ ਗਿਆ ਸੀ ਫਿਰ। ਤੇ ਇਹ ਜਿਹੜਾ ਸੀ, ਇਹ ਹੁਣ ਮਤਲਬ ਡਾਕਟਰ ਨੂੰ ਚੈੱਕਅਪ ਕਰਾਇਆ ਵਾ, ਇਹ ਡਾਕਟਰ ਨੇ ਦੱਸਿਆ ਕਿ ਕਹਿੰਦੇ ਕਿ ਇਹ ਪੱਕ ਗਿਆ ਹੋਇਆ, ਜਿੱਦਾਂ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਰਸੌਲੀ ਬਣ ਜਾਂਦੀ ਹੈ ਨਾ, ਤੇ ਇਹ ਉਹ ਬਣ ਗਈ ਆ। ਮੈਨੂੰ ਕੰਨ ਬਣਾਉਣੇ ਬਹੁਤ ਮਹਿੰਗੇ ਪੈ ਗਏ। ਤੇ ਆਪਾਂ ਹੁਣ ਅੱਜ ਇੱਧਰ ਹੀ ਬਸ ਜਾ ਰਹੇ ਸੀ ਕਿ ਹੁਣ ਇਹਨੂੰ ਡਾਕਟਰ ਨਾਲ ਕੱਲ੍ਹ ਵਿਖਾ ਕੇ ਆਏ ਸੀ ਆਪਾਂ, ਤੇ ਡਾਕਟਰ ਉਹਨਾਂ ਨੇ ਕਿਹਾ ਸੀ ਕਿ ਸਵੇਰੇ ਟਾਈਮ ਨਾਲ ਤੁਸੀਂ ਆ ਜਿਓ ਤੇ ਆਪਾਂ ਇਹਨੂੰ ਕੱਢ ਦਿਆਂਗੇ, ਸਰਜਰੀ ਹੋਣੀ ਆ ਹੁਣ। ਤੇ ਇਹਨੂੰ ਫਿਰ ਕਢਾਉਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਇੱਦਾਂ ਛੋਟੇ ਛੋਟੇ ਹੈ ਨਾ ਫਿੰਸੀਆਂ ਜਿੱਦਾਂ ਹੋ ਜਾਂਦੀਆਂ ਵਾ, ਇਹਨਾਂ ਨਾਲ ਫਿਰ ਕਈ ਅੰਦਰੋਂ ਅੰਦਰ ਚੀਜ਼ਾਂ ਬਣਦੀਆਂ ਰਹਿੰਦੀਆਂ ਜਿਹੜੀਆਂ ਸਾਨੂੰ ਪਤਾ ਨਹੀਂ ਲੱਗਦੀਆਂ, ਤੇ ਬਾਅਦ 'ਚੋਂ ਜਾ ਕੇ ਸਾਨੂੰ ਜਿਹੜਾ ਆ ਮਤਲਬ ਜ਼ਿਆਦਾ ਫਿਰ ਨੁਕਸਾਨ ਹੁੰਦਾ ਆ। ਤੇ ਇਹਦੇ ਨਾਲੋਂ ਬੈਟਰ ਆ ਵੀ ਆਪਾਂ ਬਿਮਾਰੀ ਨੂੰ ਪਹਿਲਾਂ ਹੀ ਫੜ ਲਈਏ ਤੇ ਉਹ ਚੰਗਾ ਆ, ਹੈ ਨਾ। ਤੇ ਹੁਣ ਵੀ ਮੈਂ ਇਸ ਟਾਈਮ ਸੋਚ ਰਹੀ ਸੀ ਕਿ ਚਲੋ ਵਲੌਗ ਉੱਦਾਂ ਮੈਂ ਬਣਾਉਣਾ ਨਹੀਂ ਹੈਗਾ, ਪਰ ਤੁਹਾਡੇ ਸਾਰਿਆਂ ਦੇ ਬਹੁਤ ਕਮੈਂਟ ਆਉਂਦੇ ਸੀ ਵੀ ਤੁਸੀਂ ਦੱਸਦੇ ਨਹੀਂ ਹੈਗੇ ਤੁਹਾਡੇ ਕੰਨ 'ਤੇ ਕੀ ਹੋਇਆ ਆ। ਤੇ ਅੱਜ ਮੇਨ ਰੀਜ਼ਨ ਮੈਂ ਤੁਹਾਨੂੰ ਦੱਸ ਦਿੱਤਾ ਆ। ਤੇ ਹੁਣ ਦੇਖਦੇ ਆ, ਜਾ ਕੇ ਡਾਕਟਰ ਨੂੰ ਚੈੱਕ ਕਰਾਉਂਦੇ ਆ, ਦੇਖਦੇ ਆ ਅੱਜ ਕੱਢਦੇ ਆ ਜਾਂ ਕੱਲ੍ਹ ਕੱਢਣਗੇ। ਮੈਂ ਤਾਂ ਕਹਿੰਦੀ ਵੈਸੇ ਕਿ ਅੱਜ ਹੀ ਨਿਕਲ ਜੇ, ਕਿਉਂਕਿ ਅੱਜ ਅਸੀਂ ਕੁਨਾਲ ਨੂੰ ਵੀ ਛੁੱਟੀ ਕਰਾਈ ਆ ਫਿਰ। ਤੇ ਇੱਦਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਹੁਣ ਸਾਡੇ ਘਰੇ ਕੁਨਾਲ ਨੂੰ ਫਿਰ ਬੱਸ ਤੋਂ ਲਾਹੁਣ ਵਾਲਾ ਹੈ ਕੋਈ ਨਹੀਂ। ਜੇ ਮੈਂ ਸਕੂਲ ਭੇਜ ਦਿੰਦੀ ਤੇ ਫਿਰ ਕਿਸੇ ਨੇ ਇਹਨੂੰ ਬੱਸ ਤੋਂ ਲਾਹੁਣਾ ਸੀ? ਫਿਰ ਇੱਦਾਂ ਬੱਚੇ ਨੇ ਤੁਹਾਨੂੰ ਪਤਾ ਹੈ ਨਾ, ਪਿੱਛੋਂ ਇਕੱਲਾ ਹੋਏ ਬੱਚਾ, ਫਿਰ ਧਿਆਨ ਪਿੱਛੇ ਰਹਿੰਦਾ। ਇਸ ਕਰਕੇ ਆਪਾਂ ਇਹਨੂੰ ਛੁੱਟੀ ਕਰਵਾਈ ਤੇ ਮੈਂ ਸੋਚਣ ਡਈ ਹਾਂ ਕਿ ਚਲੋ ਅੱਜ ਹੀ ਹੋ ਜੇ ਆਪਰੇਸ਼ਨ ਇਹਦਾ ਤੇ ਛੇਤੀ ਠੀਕ ਹੋ ਜਾਏਗਾ। ਨਾਲੇ ਬਰਸਾਤੀ ਮੌਸਮ ਹੈ, ਵੈਸੇ ਡਰ ਵੀ ਲੱਗਣ ਡਿਆ ਆ ਕਿ ਚਲੋ ਥੋੜ੍ਹੇ ਟਾਈਮ ਲੰਘ ਜਾਂਦਾ, ਪਰ ਨਹੀਂ, ਹੁਣ ਨਾ ਖਾਰਿਸ਼ ਬਹੁਤ ਹੋਣ ਲੱਗ ਪਈ ਆ। ਹੁਣ ਖਾਰਿਸ਼ ਹੋਣ ਦੀ ਵਜ੍ਹਾ ਨਾਲ ਨਾ ਇਹ ਮਤਲਬ ਬੜੀ ਪੀੜ ਵੀ ਹੁੰਦੀ ਹੈ, ਜਿੱਦਾਂ ਸੂਈਆਂ ਚੁੱਭਦੀਆਂ, ਇੱਦਾਂ ਦਰਦ ਵੀ ਹੋਣ ਲੱਗ ਪਈ ਹੈ। ਇਸ ਕਰਕੇ ਆਪਾਂ ਸੋਚਿਆ ਕਿ ਚਲੋ ਹੁਣ ਇਹਨੂੰ ਕਢਵਾ ਦੇਣਾ ਹੀ ਬੈਟਰ ਆ, ਹੈ ਨਾ। ਤੇ ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰ ਫੇਰ ਕਲੋਜ਼ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਕਿੰਨਾ ਵੱਡਾ ਹੋ ਗਿਆ ਹੈ ਨਾ। ਵੇਖ ਲਓ, ਇੱਕ ਹੁੰਦਾ ਸਾਡਾ ਮਾਸ ਹੀ ਹੈ ਤੇ ਇੱਕ ਮਾੜਾ ਜਿਹਾ ਵੱਧ ਜਾਂਦਾ ਹੈ ਤੇ ਕਿੰਨਾ ਨੁਕਸਾਨ ਕਰਦਾ ਸਾਨੂੰ। ਤੇ ਚਲੋ ਆਪਾਂ ਹੁਣ ਜ਼ਿਆਦਾ ਲੇਟ ਨਾ ਹੁੰਦੇ ਚੱਲੀਏ, ਆਪਾਂ ਘਰੋਂ ਨਿਕਲਾਂਗੇ ਟਾਈਮ ਸਿਰ ਤੇ ਫੇਰ ਹੀ ਵਾਪਸ ਆਵਾਂਗੇ, ਹੈ ਨਾ। ਤੇ ਹਜੇ ਅਸੀਂ ਕੁਨਾਲ ਨੂੰ ਵੀ ਉਹਦੀ ਭੂਈ ਘਰ ਛੱਡ ਕੇ ਆਉਣਾ ਆ, ਕਿਉਂਕਿ ਉਹਨੂੰ ਨਾਲ ਨਹੀਂ ਲੈ ਕੇ ਜਾਣਾ ਆਪਾਂ। ਤੇ ਕੁਨਾਲ ਨੂੰ ਛੱਡ ਕੇ ਜਾਣਾ ਉੱਥੇ, ਕਿਉਂਕਿ ਫਿਰ ਤੁਹਾਨੂੰ ਪਤਾ ਬੱਚਿਆਂ ਨੂੰ ਹਸਪੀਟਲ ਖੜਨਾ ਤੇ ਫਿਰ ਇਨਫੈਕਸ਼ਨ ਹੋ ਜਾਂਦੀ ਹੈ ਬੱਚੇ ਨੂੰ। ਕੁਨਾਲ, ਆ ਜਾਓ। ਦੇਖਦੇ ਆ ਕੁਨਾਲ ਹੋਣੇ ਰੈਡੀ ਹੋ ਗਏ ਹੋਣੇ ਆ। ਕੁਨਾਲ, ਹੋ ਗਿਆ ਤਿਆਰ?
ਹਾਂਜੀ।
ਚਲੋ ਫਿਰ ਚੱਲੀਏ।
ਕੀ ਕਰਨ ਡੇ ਤੇ?
ਮੈਂ ਵਲੌਗ ਬਣਾਉਣ ਡਈ ਸੀ। ਮੈਂ ਕਿਹਾ ਸਾਰਿਆਂ ਦੇ ਕਮੈਂਟ ਆਉਂਦੇ ਹੁੰਦੇ ਸੀ ਵੀ ਤੁਹਾਡੇ ਪੂਜਾ ਕੰਨ ਤੇ ਕੀ ਹੋਇਆ, ਤੁਸੀਂ ਦੱਸਦੇ ਨਹੀਂ ਆ। ਮੈਂ ਸੋਚਿਆ ਚੱਲ ਅੱਜ ਦੱਸ ਵੀ ਦਿੰਨੇ ਆ ਤੇ ਨਾਲੇ ਅੱਜ ਸਰਜਰੀ ਵੀ ਸ਼ਾਇਦ ਹੋ ਹੀ ਜਾਵੇ, ਹਨਾ, ਜੇ ਤੇ ਹੋ ਗਈ।
ਸ਼ਾਇਦ ਨਹੀਂ, ਅੱਜ ਹੋਣੀ ਆ।
ਹੋ ਜਾਏਗੀ?
ਹੋ ਜਾਣੀ ਅੱਜ।
ਮੈਂ ਕਿਹਾ ਪਤਾ ਨਹੀਂ ਡਾਕਟਰ ਕਹਿ ਨਾ ਦੇਣ ਕਿ ਰੁਕ ਜਾਓ 2 ਦਿਨ।
ਨਹੀਂ ਨਹੀਂ ਨਹੀਂ, ਹੁਣ 2 ਦਿਨ ਵਾਲਾ ਰੁਕਣ ਵਾਲਾ ਕੰਮ ਨਹੀਂ ਆ। ਉਹ ਕੰਮ ਤੇਰਾ ਬਹੁਤ ਗਿਆ ਵੱਧ ਅਸਲ 'ਚ।
ਹਾਂ।
ਹੁਣ ਹੋ ਗਿਆ ਜ਼ਿਆਦਾ ਵੱਡਾ ਹੈ।
ਉਹੀ ਮੈਂ ਅੱਗੇ ਗੱਲ ਕਰ ਰਹੀ ਹਾਂ ਕਿ ਹੁਣ ਤੇ ਪੀੜ ਵੀ ਹੋਣ ਲੱਗ ਪਈ ਆ ਥੋੜ੍ਹੀ ਥੋੜ੍ਹੀ ਨਾ, ਜਿੱਦਾਂ ਸੂਈਆਂ ਚੁੱਭਦੀਆਂ, ਏਦਾਂ ਦਰਦ ਹੁੰਦੀ ਆ।
ਨਹੀਂ, ਰਿਸਕ ਆ ਹੁਣ ਨਾ।
ਹਾਂਜੀ।
ਤੇ ਹੁਣ ਇਹਨੂੰ ਕਢਾਉਣ ਵਿੱਚ ਫਾਇਦਾ ਹੋਣਾ।
ਹਾਂਜੀ ਹਾਂਜੀ, ਹਜੇ ਮੈਂ ਕਿਹਾ ਕੁਨਾਲ ਨੂੰ ਵੀ ਛੱਡ ਕੇ ਜਾਣਾ ਵਾ ਇੱਥੇ।
ਹਾਂ, ਚਲੋ ਜਲਦੀ ਕਰੋ ਫਿਰ, ਟਾਈਮ ਨਾਲ ਨਿਕਲੀਏ।
ਟਾਈਮ ਬੜਾ ਹੋ ਜਾਣਾ ਵਾ, ਹਨਾ। ਚਲੋ ਫਿਰ।
ਤੇ ਉੱਥੇ ਹਸਪੀਟਲ ਜਾ ਕੇ ਫਿਰ ਕਰਦੇ ਹਾਂ ਗੱਲ।
ਹਾਂਜੀ, ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਹਸਪੀਟਲ ਜਾ ਕੇ। ਨਾਲੇ ਕੁਨਾਲ ਨੂੰ ਛੱਡ ਦਈਏ ਉਹਦੀ ਭੂਈ ਘਰ, ਕਿਉਂਕਿ ਉੱਥੇ ਜ਼ਿਆਦਾ ਖੁਸ਼ ਰਹਿੰਦਾ ਹੈ, ਹਨਾ। ਚਲੋ ਫਿਰ। ਆਪਾਂ ਪਹੁੰਚ ਗਏ ਆਪਾਂ ਹਸਪੀਟਲ।
ਹੋਰ।
ਡਰ ਲੱਗਣ ਡਿਆ ਪਰ ਮੈਨੂੰ।
ਡਰ? ਡਰ ਕਿਹੜੀ ਗੱਲ ਦਾ?
ਥੋੜ੍ਹਾ ਥੋੜ੍ਹਾ ਲੱਗਣ ਡਿਆ।
ਟੀਕਾ ਲਾਉਣਾ ਉਹਨਾਂ ਦੇ।
ਟੀਕਾ ਲਾਉਂਦੇ ਜਿਹੜਾ, ਉਹ ਦਿਮਾਗ ਨੂੰ ਚੜ੍ਹ ਜਾਂਦਾ, ਉਹ ਤੇ ਬੇਹੋਸ਼ ਕਰ ਦਿੰਦਾ ਇੱਕਦਮ ਹੀ।
ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ।
ਹੋਰ।
ਤੇ ਛੇਤੀ ਚੱਲ, ਤੇ ਮਿੰਟੋ ਮਿੰਟ ਕਰਾ ਕੇ ਨਾ ਵਾਪਸ ਨਿਕਲਣਾ ਸ਼ਾਮਾਂ ਨੂੰ।
ਚਲੋ।
ਚਲੋ, ਪਹੁੰਚੋ, ਪਹੁੰਚੋ।
ਚਲੋ, ਚੱਲੀਏ ਅੰਦਰ।
ਚਲੋ, ਚਲੋ।
ਜਾਣ ਡਈ ਆਂ ਹੌਸਲਾ ਰੱਖ ਕੇ।
ਹੌਸਲਾ ਕਿਹੜਾ ਉੱਥੇ?
ਡਰ ਲੱਗਣ ਡਿਆ ਯਾਰ ਮੈਨੂੰ।
ਡਰ ਲੱਗਣ ਡਿਆ? ਡਰ ਵਾਲੀ ਕਿਹੜੀ ਗੱਲ ਹੈ?
ਚਲੋ ਚਲੋ, ਜਲਦੀ ਕਰੋ।
ਡਰ ਬੜਾ ਲੱਗਣ ਡਿਆ ਯਾਰ।
ਡਰਨ ਵਾਲੀ ਕਿਹੜੀ ਗੱਲ ਆ, ਆ ਜਾ। ਲਓ ਜੀ, ਹੁਣ ਅਸੀਂ ਪਹੁੰਚ ਚੱਲੇ ਆ ਆਪਰੇਸ਼ਨ ਥੀਏਟਰ ਲਾਗੇ।
ਆਪਾਂ ਆ ਗਏ ਆਪਰੇਸ਼ਨ ਥੀਏਟਰ ਦੇ ਸਾਹਮਣੇ ਤੇ ਹੁਣ ਕਰਦੇ ਆ ਇੱਥੇ ਵੇਟ, ਕਦੋਂ ਬੁਲਾਉਂਦੇ ਆ। ਤੇ ਉਹ ਜਿਹੜਾ ਸਾਹਮਣੇ ਰੂਮ ਦਿਖ ਰਿਹਾ ਆ ਤੇ ਉੱਧਰ ਸਰ ਮਿਲਦੇ ਆ ਡਾਕਟਰ, ਜੇ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਹੋਏ ਜਾਂ ਕੁਝ ਪੁੱਛਣਾ ਹੋਏ, ਹਨਾ। ਤੇ ਅੱਜ ਇੱਧਰ ਸਾਹਮਣੇ ਆਂਟੀ ਜਾਣ ਡੇ, ਜਿਹੜਾ ਉਹਨਾਂ ਨੇ ਡੋਰ ਖੋਲ੍ਹਿਆ ਆ, ਉਹ ਹੈ ICU। ਇੱਧਰ ਆਪਰੇਸ਼ਨ ਕਰਕੇ ਪਹਿਲਾਂ ਥੋੜ੍ਹੀ ਦੇਰ ਇੱਥੇ ਠਹਿਰਾਉਂਦੇ ਆ। ਇਸ ਤੋਂ ਪਿੱਛੇ ਹੈਗਾ ਜਿੱਧਰ ਜਿਹੜਾ ਰੂਮ ਜਿੱਥੇ ਆਪਰੇਸ਼ਨ ਕਰਦੇ ਆ। ਤੇ ਦੇਖਦੇ ਆ ਹੁਣ ਸਾਨੂੰ ਕਦੋਂ ਆਵਾਜ਼ ਪੈਂਦੀ ਆ।
ਬਾਹਰ ਕਰ ਰਹੇ ਹਾਂ ਵੇਟ ਹੁਣ।
ਭਾਜੀ ਮਿਲੇ ਸੀ ਤੇ ਉਹ ਕਹਿਣ ਡਏ ਸੀ ਵੀ ਹਜੇ ਡਾਕਟਰ ਸਾਹਿਬ ਖਾਣਾ ਖਾਣ ਗਏ ਆ, ਕਿਉਂਕਿ ਲੰਚ ਟਾਈਮ ਹੋ ਗਿਆ ਆ। ਇਸ ਕਰਕੇ ਹੁਣ ਆਪਾਂ ਨੂੰ ਥੋੜ੍ਹੀ ਦੇਰ ਬਾਹਰ ਬਹਿ ਕੇ ਇੱਥੇ ਵੇਟ ਕਰਨੀ ਪੈਣੀ ਆ, ਹਨਾ।
ਨਹੀਂ, ਮੈਂ ਪੁੱਛ ਕੇ ਆਇਆ ਅੰਦਰ, ਅੰਦਰ ਵੀ ਨਾ ਦੋ ਪੇਸ਼ੈਂਟ ਪਏ ਆ।
ਅੱਛਾ।
ਉਹ ਆਪਰੇਸ਼ਨ ਹੋਏਗਾ, ਫਿਰ ਤੁਹਾਨੂੰ ਆਵਾਜ਼ ਪੈਣੀ।
ਚਲੋ ਵਧੀਆ ਗੱਲ ਆ, ਸਗੋਂ ਉਹਨਾਂ ਦਾ ਪਹਿਲਾਂ ਹੋ ਜਾਏਗਾ। ਵੈਸੇ ਮੈਨੂੰ ਨਾ ਡਰ ਬੜਾ ਲੱਗਣ ਡਿਆ, ਜਿਹੜਾ ਕਹਿਣ ਡੇ ਨਾ ਉਹਦੇ ਨਾਲ ਥੋੜ੍ਹਾ ਅੱਗ ਨਾਲ ਜਿਹੜਾ ਸਾੜਦੇ ਆ ਗਰਮ ਜਿਹੀ ਨਾਲ, ਉਹਦੇ ਤੋਂ ਥੋੜ੍ਹਾ ਸੁੰਨ ਤੇ ਕਿਤੇ, ਪਰ ਫਿਰ ਵੀ ਡਰ ਤੇ ਡਰ ਹੀ ਆ ਨਾ।
ਉਹ ਚਲੋ ਸੁੰਨ ਕੀਤਾ, ਫਿਰ ਕਿਹੜੀ ਗੱਲ ਆ। ਨਹੀਂ ਨਹੀਂ, ਕੋਈ ਡਰ ਵਾਲੀ ਗੱਲ ਨਹੀਂ। ਉਹ ਗੱਲ ਠੀਕ ਆ, ਪਰ ਡਰਿਆ ਗੱਲ ਨਹੀਂ ਨਾ ਬਣਦੀ।
ਇਹ ਤੇ ਗੱਲ ਹੈ।
ਦੂਜਾ ਬਾਕੀ ਮੈਂ ਕੀ ਕਹਿਣਾ, ਮੈਨੂੰ ਯਾਦ ਭੁੱਲ ਗਿਆ ਦਿਮਾਗ 'ਚੋਂ।
ਵੇਖ ਲਓ, ਆਪਾਂ ਕਿੰਨਾ ਵਿਸ਼ਵਾਸ ਕਰਕੇ ਡਾਕਟਰ ਦੇ ਅੱਗੇ ਬਹਿ ਜਾਂਦੇ ਹਾਂ, ਹਨਾ।
ਹੂੰ।
ਜਿੱਡਾ ਮਰਜ਼ੀ ਵੱਡਾ ਆਪਰੇਸ਼ਨ ਹੋਏ, ਮੇਰਾ ਤਾਂ ਭਾਵੇਂ ਚੱਲ ਛੋਟਾ ਜਿਹਾ ਹੈ, ਪਰ ਜਿਨ੍ਹਾਂ ਦੇ ਵੱਡੇ ਵੱਡੇ ਆਪਰੇਸ਼ਨ ਹੁੰਦੇ ਆ, ਉਹਨਾਂ ਨੂੰ ਹਨਾ ਕਿੰਨਾ ਡਰ ਲੱਗਦਾ ਹੋਊਗਾ।
ਉਹ ਸੁੰਨ ਹੋ ਜਾਂਦਾ ਬਾਅਦ, ਕੋਈ ਗੱਲ ਨਹੀਂ, ਉਹ ਟੀਕਾ ਲਾ ਦਿੰਦੇ ਫਿਰ।
ਪਰ ਚਲੋ ਜਦੋਂ ਜਦੋਂ ਇਹਦਾ ਇਲਾਜ ਹੈ ਹੀ ਆਪਰੇਸ਼ਨ ਆ, ਤੇ ਫਿਰ ਇਹ ਤੋਂ ਇਲਾਵਾ ਕੋਈ ਕਰ ਵੀ ਕੀ ਸਕਦੇ ਆ ਨਾ।
ਕੋਈ ਗੱਲ ਨਹੀਂ।
ਇਹ ਵੀ ਗੱਲ ਹੈਗੀ ਆ। ਡਰ ਲੱਗਣ ਡਿਆ ਪਰ ਵਿਪਨ ਮੇਰੇ ਮੂੰਹ ਵੱਲ ਵੇਖਣ ਡਿਆ ਵੀ ਬੋਲਣ ਡਈ ਆ, ਪਰ ਅੱਜ ਅੜਨ ਡਈ ਵੀਡੀਓ 'ਚ ਤੇ ਕਦੀ ਅੜੀ ਨਹੀਂ ਮੈਂ।
ਬੰਦਾ ਤਾਂ ਕਹਿੰਦਾ ਇੱਦਾਂ ਹੀ ਠੀਕ ਹੋ ਜਾਏ।
ਪਰ ਹੁਣ ਨਾ
ਇੱਦਾਂ ਹੀ ਹੈ ਨਾ, ਜਦੋਂ ਬੰਦਾ ਕਾਬੂ ਹੁੰਦਾ ਨਾ, ਪਤਾ ਲੱਗਦਾ ਉਦੋਂ।
ਡਰ ਲੱਗਣ ਡਿਆ।
ਡਰ ਤੇ ਡਰ ਹੀ ਆ। ਚਲੋ ਖੈਰ, ਕੋਈ ਗੱਲ ਨਹੀਂ, ਡਰਿਆ ਗੱਲ ਬਣਨੀ।
ਡਰ ਕੇ ਆਗੇ ਜੀਤ ਹੈ,
ਤੇ ਹਾਂ, ਡਰ ਕੇ ਆਗੇ ਜੀਤ ਹੈ।
ਹਨਾ।
ਜਲਦੀ ਜਲਦੀ ਹੋਵੇ ਤੇ ਮੈਂ ਕਹਿੰਦਾ ਫ੍ਰੀ ਹੋਈਏ, ਜਲਦੀ ਨਿਕਲੀਏ ਘਰ।
ਛੇਤੀ, ਸਹੀ ਗੱਲ ਆ। ਉਹ ਕੁਨਾਲ ਨੂੰ ਨਾਲੇ ਉਹਦੀ ਭੂਈ ਕੋਲ ਛੱਡ ਕੇ ਆਏ ਆ, ਫਿਰ ਉਹਨੂੰ ਵੀ ਲੈਣਾ ਜਾ ਕੇ, ਹਨਾ।
ਹੂੰ।
ਉਹਨੂੰ ਰਸਤੇ 'ਚ ਹੀ ਆਉਂਦੇ ਆਉਂਦੇ ਆਪਾਂ ਛੱਡ ਆਏ ਸੀ।
ਨਾਲੇ ਕਾਫੀ ਟਾਈਮ ਤੋਂ ਅੜਿਆ ਪਿਆ ਇਹ ਕੰਮ।
ਹਾਂ, ਦੋ ਵਾਰ ਅਸੀਂ ਅੱਗੇ ਵੀ ਆਏ ਆ ਨਾ।
ਇੰਨੇ ਹਾਂ, ਦੋ ਵਾਰ ਆਏ ਅੱਗੇ।
ਦੋ ਵਾਰ ਅਸੀਂ ਅੱਗੇ ਆਏ ਆ। ਪਹਿਲਾਂ ਆਏ ਸੀ, ਉਦੋਂ ਕਹਿੰਦੇ ਸੀ ਕਿ ਜੇ ਨਹੀਂ ਪੀੜ ਹੁੰਦੀ ਤੇ ਥੋੜ੍ਹਾ ਟਾਈਮ ਕੱਢ ਲਓ, ਕੋਈ ਗੱਲ ਨਹੀਂ ਆ, ਮੈਂ ਕੋਈ ਇੰਨਾ ਨੁਕਸਾਨ ਨਹੀਂ ਆ।
ਉਹੀ ਟਾਈਮ ਨਿਕਲੀ ਜਾਣ ਡਿਆ ਤੇ
ਪਰ ਹੁਣ ਹੁਣ ਜ਼ਿਆਦਾ ਹੋਣ ਲੱਗ ਪਿਆ ਨਾ, ਹੁਣ ਅਗਲੇ ਅਗਲੇ ਵਾਲਾ ਪਾਸਾ ਜਿਹੜਾ ਨਾ, ਇਹ ਵਾਲਾ ਜ਼ਿਆਦਾ ਹੋਣ ਲੱਗ ਪਿਆ।
ਨਾਲੇ ਵੇਖਣ ਨੂੰ ਨਾ ਬੜਾ ਬੁਰਾ ਲੱਗਣ ਦਾ, ਸਾਰਿਆਂ ਨੇ ਵੀਡੀਓ ਵਿੱਚ ਕਿਹਾ ਵੀ ਸੀ ਕਿ ਕੀ ਹੋਇਆ ਵਾ।
ਬੜੇ ਜਣਿਆਂ ਨੇ ਕਮੈਂਟ ਵੀ ਕੀਤੇ ਸੀ, ਆਈਜ਼ ਬਲੇਕ ਇੱਥੇ ਰੱਖੋ ਆਪਣੀ।
ਹਾਂ, ਕੀ ਹੋਇਆ, ਕੀ ਗੱਲ ਆ।
ਹੂੰ।
ਤੇ ਉਹੀ ਕੀ ਕਹਿੰਦੇ ਵੀ ਸ਼ੌਂਕ ਹੀ ਜਿਹੜਾ ਬੰਦੇ ਨੂੰ ਮਾਰ ਦਿੰਦਾ ਵਾ ਤੇ ਸ਼ੌਂਕ ਹੀ ਤਾਰ ਦਿੰਦਾ ਵਾ। ਇਸ
ਵੈਸੇ ਤੁਸੀਂ ਮੈਨੂੰ ਬੜਾ ਜ਼ੋਰ ਲਾਇਆ ਸੀ ਨਾ ਕਿ ਨਾ ਕੰਨ ਬਣਾ, ਹਨਾ।
ਹਾਂ, ਇਹਨੂੰ ਕੰਨ ਬਣਾਉਣ ਦਾ ਬੜਾ ਸ਼ੌਂਕ ਸੀ, ਮੈਂ ਇੱਥੇ ਵਾਲੀ ਪਾਉਣੀ ਆ।
ਵੇਖਿਓ ਹੁਣ ਕਮੈਂਟ ਆਉਣੇ ਆ ਮੈਨੂੰ ਵੀ ਸ਼ੌਂਕ ਪੂਰਾ ਹੋ ਗਿਆ ਕਿ ਨਹੀਂ ਅਜੇ।
ਉਹ ਉਹ ਵਾਲੀ ਹੁਣ ਐਸੀ ਪਾਈ ਕਿ ਏਡੀ ਮੋਟੀ ਵਾਲੀ ਪਾਈ ਆ।
ਸੋਨੇ ਦੀ ਪਾਈ।
ਸੋਨੇ ਦੀ ਪਾਈ ਤੇ ਮਾਸ ਦੀ ਬਣ ਗਈ ਆ।
ਨਹੀਂ ਨਾ, ਬੜੀ ਬੁਰੀ ਜਿਹੀ ਲੱਗਦੀ। ਨਾਲੇ ਪੀੜ ਵੀ ਹੋਣ ਲੱਗ ਪਈ, ਸ਼ੁਰੂ ਹੋ ਗਈ।
ਆਊਟ ਜਿਹਾ ਲੱਗਦਾ ਆਪਣੇ ਆਪ। ਵੈਸੇ ਵੀ ਹੁਣ ਜਿੱਦਾਂ ਮਤਲਬ ਇਹ ਬਹੁਤ ਜ਼ਿਆਦਾ ਮੋਟਾ ਜਿਹਾ ਹੋ ਗਿਆ ਨਾ, ਜਦੋਂ ਮੈਂ ਇੱਦਾਂ ਸੌਂਦੀ ਹਾਂ ਤੇ ਜਦੋਂ ਇੱਦਾਂ ਕਰਕੇ ਕੰਨ ਇੱਦਾਂ ਪ੍ਰੈਸ ਹੁੰਦਾ ਨਾ, ਤੇ ਫਿਰ ਇੱਧਰਲੇ ਪਾਸੇ ਦਰਦ ਬਹੁਤ ਹੁੰਦੀ ਸੀ, ਤੇ ਜਦੋਂ ਇੱਧਰਲੀ ਸਾਈਡ ਸੌਂਦੀ ਹਾਂ, ਫਿਰ ਥੋੜ੍ਹਾ ਸਕੂਨ ਮਿਲਦਾ ਸੀ। ਤੇ ਕਹਿਣ ਦਾ ਭਾਵ ਕਿ ਮੇਰੇ ਕੋਲ ਹੁਣ ਇੱਕ ਸਾਈਡ ਹੀ ਸੁੱਤਾ ਜਾਂਦਾ ਸੀ, ਇੱਧਰਲੀ ਸਾਈਡ ਮੇਰੇ ਕੋਲ ਬਿਲਕੁਲ ਨਹੀਂ ਸੁੱਤਾ ਜਾਂਦਾ। ਜੇ ਮੈਂ ਸੌਂਦੀ ਸੀ ਤੇ ਫਿਰ ਮੈਨੂੰ ਕੰਨ ਜਿਹੜਾ ਨਾ ਆਪਣਾ ਉਹ ਇੱਦਾਂ ਕਰਕੇ ਰੱਖਣਾ ਪੈਂਦਾ, ਇੱਥੇ ਇੱਦਾਂ ਕਰਕੇ ਰੱਖਦੀ ਸੀ, ਫਿਰ ਸੌਂਦੀ ਹੁੰਦੀ ਸੀ ਮੈਂ। ਬਹੁਤ ਔਖਾ ਹੋ ਗਿਆ ਸੀ ਹੁਣ ਤੇ।
ਚੱਲ ਕੋਈ ਗੱਲ ਨਹੀਂ। ਤੇ ਹੁਣ ਇੱਦਾਂ ਕਰੀਏ, ਜਲਦੀ ਜਲਦੀ ਕਰਾਈਏ ਆਪਰੇਸ਼ਨ।
ਜਲਦੀ ਜਲਦੀ ਹੁਣ ਡਾਕਟਰ ਆਉਣਗੇ ਫੇਰ ਹੀ ਕਰਨਾ, ਆਪੇ ਕਰ ਦਿੰਦੇ ਨੇ। ਕੋਈ ਨਹੀਂ, ਚਲੋ ਠੀਕ ਆ, ਵੇਖਦੇ ਆ ਹੁਣ ਅੰਦਰ ਜਾ ਕੇ।
ਲੈ ਪੂਜਾ, ਆ ਗਈ ਹੁਣ ਤੂੰ ਆਪਰੇਸ਼ਨ ਵਾਲੇ ਕਮਰੇ 'ਚ। ਡਰ ਲੱਗਣ ਡਿਆ? ਡਰ ਕਾਹਦਾ? ਉਹ ਕਮਰੇ 'ਚ ਜਾਣਾ ਤੂੰ ਉੱਧਰ। ਕਿੱਦਾਂ ਫੀਲਿੰਗ ਆਉਂਦੀ? ਕੋਈ ਗੱਲ ਨਹੀਂ।
ਡਰ ਬੜਾ ਲੱਗਣ ਡਿਆ ਨਾ, ਪਤਾ ਨਹੀਂ ਕਿਉਂ ਧੜਕਣ ਜਿੱਦਾਂ ਵੱਧਦੀ ਹੈ ਨਾ, ਉਦਾਂ ਹੋਣ ਡਿਆ ਵਾ।
ਉਹ ਸਾਡਾ ਮਨ ਉੱਧਰ ਚੱਲ ਜਾਂਦਾ ਨਾ ਸਾਰਾ। ਕੋਈ ਚੱਕਰ ਨਹੀਂ ਆਹ ਬਾਕੀ ਆਏ ਪਏ ਆ ਵਿਚਾਰੇ।
ਮੇਰੇ ਨਾਲ ਚੱਲ ਜਾਓ ਅੰਦਰ।
ਡਾਕਟਰ ਨਾਲ ਕਰ ਲੈਣੇ ਗੱਲ।
ਕੀ ਕਹੋਗੇ?
ਇਹ ਮੈਂ ਡਰਨ ਡਈ ਆ ਤੇ ਨਾਲ ਜਾਣ ਦੋ ਅੰਦਰ।
ਡਰ ਤੇ ਵਾਕਿਆ ਲੱਗਣ ਡਿਆ ਪਿਆ। ਘਰੋਂ ਤੇ ਬੜੀ ਦਲੇਰੀ ਨਾਲ ਆਈ ਸੀ ਮੈਂ ਯਾਰ, ਇੱਥੇ ਪਤਾ ਨਹੀਂ ਕੀ ਹੋ ਗਿਆ ਆ ਕੇ। ਚਲੋ।
ਬਸ
ਚਲੋ ਇਹ ਆ ਕਿ ਜਿਹੜਾ ਮੈਂ ਇੰਨੀ ਹਨਾ ਤੰਗੀ ਭੋਗਣ ਡਈ ਸੀ, ਉਹ ਤੇ ਕਮ ਸੇ ਕਮ ਠੀਕ ਹੋ ਜਾਏਗੀ ਹਨਾ।
ਪਤਾ ਲੱਗ ਜਾਣਾ ਉਹਨੇ, ਕਿਹੜੇ ਕਰ ਦੇਣਾ ਉਹਨੇ।
ਆਹ ਦੇਖੋ।
ਸੁੰਨ ਕਰ ਦੇਣਾ ਉਹਨੇ।
ਹਿਲਦਾ ਦੇਖੋ ਕਿੰਨਾ ਹੈ।
ਬਹੁਤ ਮੋਟਾ ਹੋ ਗਿਆ ਸੀ ਨਾ, ਜ਼ਿਆਦਾ ਹੋ ਗਿਆ। ਇਹ ਪੀੜ ਸਹਿਣ ਹੋ ਜਾਂਦਾ ਨਾ। ਕੀ ਗੱਲ ਹੋਣ ਡਈ? ਪੀੜ ਹੋਣ ਡਈ?
ਦਰਦ ਹੋਣ ਡਈ ਆ।
ਇੰਜੈਕਸ਼ਨ ਲਾਇਆ ਨੇ?
ਲਾਇਆ। ਇੱਥੇ ਬੜੀ ਪੀੜ ਹੋਣ ਡਈ। ਪਹਿਲਾਂ ਸੁੰਨ ਸੀ ਨਾ, ਉਦੋਂ ਨਹੀਂ ਹੋਈ, ਹੁਣ ਬੜੀ ਹੋਣ ਡਈ।
ਉਹਦੇ ਨੇ ਇੰਜੈਕਸ਼ਨ ਉਹਨੇ ਪੀੜ ਦਾ ਲਾਇਆ ਨਾ?
ਲਾਇਆ, ਦੋ ਲੱਗ ਪਿਆ।
ਹੋ ਜਾਣਾ ਠੀਕ।
ਆਹ ਵੇਖੋ, ਇੱਥੋਂ ਸਵੈਲਿੰਗ ਹੋ ਗਈ ਜਿੱਦਾਂ।
ਉਹ ਬੜੀਆਂ ਤਗੜੀਆਂ ਨਿਕਲੀਆਂ ਗਿਲਟੀਆਂ ਵਿੱਚੋਂ ਇਹਦੇ ਵਿੱਚੋਂ। ਚੱਲ ਹੌਲਾ ਹੋ ਗਿਆ ਕੰਨ। ਫਰੀ ਹੋ ਗਈ ਤੂੰ। ਉਹਦਾ ਕਿੱਦਾਂ ਲੱਗਣ ਡਿਆ? ਹੋ ਗਿਆ ਆਪਰੇਸ਼ਨ? ਓਹ, ਪੱਟੀ ਬੜੀ ਤਗੜੀ ਬੰਨ੍ਹੀ ਇਹਦੇ।
ਇੰਨੀਆਂ ਮੋਟੀਆਂ ਗੋਲੀਆਂ ਨਿਕਲੀਆਂ, ਪੱਟੀ ਤੇ ਬੰਨ੍ਹੀ।
ਇਹ ਬੇਹੋਸ਼ ਕੀਤਾ?
ਹਾਂ।
ਆਹ ਨਿਕਲਿਆ ਨਾ?
ਦੋ ਆ।
ਓਹ।
ਕਿੰਨੀ ਵੱਡੀ ਹੈ ਇਹਦੇ, ਹੈਂ? ਤੇਰਾ ਭਲਾ ਹੋ ਜਾਏ। ਤੇ ਉਹ ਕੀਤਾ ਲਾਇਆ, ਇੰਜੈਕਸ਼ਨ ਲਾਇਆ?
ਚਾਰ।
ਚਾਰ ਲਾਏ ਨੇ? ਕਿੱਥੇ ਲਾਉਂਦੇ? ਓ। ਬੜੇ ਔਖੇ ਆਪਰੇਸ਼ਨ ਕਰਾਉਣੇ ਆ। ਪੂਜਾ, ਆ ਗਈ ਹੁਣ ਤੂੰ ਕਮਰੇ ਦੇ ਵਿੱਚ ਤੇ ਹੁਣ ਪੈ ਤੂੰ ਇੱਥੇ ਲੰਮੇ।
ਲੰਮੇ ਕਾਹਦਾ ਪੈਣਾ, ਮੈਂ ਕਹਿੰਦੀ ਘਰ ਚੱਲੀਏ ਗਾਂਹ, ਬੜੀ ਦਰਦ ਹੋਣ ਡਈ ਆ ਯਾਰ। ਪੱਖਾ ਬੰਦ ਕਰੋ ਹਾਂ, ਹਵਾ ਪੈਣ ਡਈ ਆ।
ਹਵਾ ਪੈਣ ਡਈ?
ਬੰਦ ਕਰੋ, ਆਵਾਜ਼ ਵੀ ਨਹੀਂ ਆਣੀ।
ਗਰਮੀ ਲੱਗਣ ਡਈ?
ਨਹੀਂ, ਗਰਮੀ ਨਹੀਂ ਲੱਗਣ ਡਈ, ਅੰਦਰ ਏਸੀ ਚੱਲਣ ਡਿਆ ਸੀ ਨਾ ਆਪਰੇਸ਼ਨ ਥੀਏਟਰ 'ਚ। ਅੱਛਾ। ਤੇ ਉਹ ਠੰਡ ਲੱਗਣ ਡਈ ਉਹਦੇ ਕਰਕੇ।
ਠੀਕ ਹੈ, ਠੀਕ ਹੈ। ਚਲ।
ਬਹੁਤ ਪੀੜ ਹੋਣ ਡਈ ਆ।
ਪੀੜ ਉਹ ਕਹਿੰਦੇ ਵੀ ਦਵਾਈ ਲਿਖਾ ਲਓ ਤੇ ਦਵਾਈ ਖਾਓ, ਉਹਦੇ ਨਾਲ ਹਟ ਜਾਣਾ। ਟੀਕੇ ਜਿਹੜੇ ਲਾ ਤੇ ਬਸ ਲਾ ਤੇ, ਹੁਣ ਘੜੀ ਮੁੜੀ ਟੀਕੇ ਨਹੀਂ ਲਾਉਣੇ ਉਹਨਾਂ।
ਹਾਂ, ਤਿੰਨ ਤੇ ਲਾ ਤੇ ਆ ਦਰਦ ਦੇ ਅੱਗੇ ਪਹਿਲਾਂ ਉਹਨਾਂ ਨੇ।
ਹਾਂ, ਤੇ ਫਿਰ ਹੁਣ ਪੇਨ ਕਿਲਰ ਨਾ, ਅਕਸਰ ਆਪਰੇਸ਼ਨ ਹੋਇਆ, ਪਰ ਥੋੜ੍ਹੀ ਬਹੁਤ ਪੀੜ ਤੇ ਝੱਲਣੀ ਪੈਣੀ ਹੈ।
ਇਹ ਤੇ ਹੈ। ਚਲੋ, ਕੋਈ ਨੀ।
ਕੁਨਾਲ ਦਾ ਇੱਕ ਵਾਰੀ ਫੋਨ ਨਹੀਂ ਆਇਆ।
ਉਹਨੂੰ ਫੋਨ ਮਿਲੇ ਦਾ, ਉਹ ਮਸਤ ਹੈ, ਬੱਚਿਆਂ ਨਾਲ ਖੇਡਣ ਡਿਆ।
ਇੱਕ ਵਾਰ ਉਹਨੇ ਪੁੱਛਿਆ ਵੀ ਮੈਂ ਕੀ ਆ, ਮੇਰੀ ਮਾਂ ਠੀਕ ਆ, ਕਿੱਦਾਂ?
ਬੱਚਾ ਆ ਉਹਨੂੰ ਦੱਸ।
ਤੇ ਖਾਣ ਲਈ ਕੁਛ ਲਿਆਵਾਂ ਪਹਿਲਾਂ?
ਨਹੀਂ, ਖਾਣ ਲਈ ਨਹੀਂ, ਉਹ ਦਵਾਈ ਲਿਆ ਦਿਓ ਤੁਸੀਂ ਮੈਨੂੰ ਬਸ, ਜਿਹੜੀ ਡਾਕਟਰ ਨੇ ਲਿਖੀ ਹੈ ਨਾ ਗੋਲੀ ਪੀੜ ਵਾਸਤੇ।
ਹਾਂ।
ਉਹ ਲਿਆ ਦਿਓ ਮੈਨੂੰ ਬਸ, ਉਹ ਖਾਣੀ ਆ, ਉਹਦੇ ਨਾਲ ਫਰਕ ਪੈ ਜਾਣਾ, ਫਿਰ ਮੈਂ ਲੇਟ ਜਾਂਦੀ ਹਾਂ ਥੋੜ੍ਹੀ ਦੇਰ।
ਚੱਲ ਤੂੰ ਲੇਟ ਜਾ ਤੇ ਮੈਂ ਫਿਰ ਉਹ ਚਿਪਸ ਚੁਪਸ ਤੇ ਖਾਣੇ ਨਹੀਂ ਨਾ?
ਲਿਆ ਦਿਓ ਦਵਾਈ।
ਖਾਣੇ ਆ?
ਨਹੀਂ, ਮੈਂ ਨਹੀਂ ਖਾਣਾ।
ਚੱਲ ਠੀਕ ਹੈ। ਚੱਲ ਕਰ ਲਾ ਆਰਾਮ ਤੂੰ ਕਰ। ਵਿਚਾਰੀ ਦੇ ਨਾ ਪੀੜ ਬੜੀ ਹੋਣ ਡਈ ਆ, ਕੰਨ ਸੜੂ ਸੜੂ ਕਰਨ ਡਿਆ ਅੱਜ। ਪਰ ਫਿਰ ਆਪਰੇਸ਼ਨ ਹੋਇਆ, ਐਡੀ ਮੋਟੀ ਤੇ ਗਿਲਟੀ ਨਿਕਲੀ ਆ, ਦੋ ਐਡੇ ਐਡੇ ਮੋਟੀਆਂ। ਪੀੜ ਤੇ ਹੋਣੀ ਹੈ। ਚਲੋ, ਇਹ ਵੀ ਟੈਨਸ਼ਨ ਮੁੱਕ ਗਈ ਹੁਣ। ਕਾਫੀ ਚਿਰ ਦਾ ਨਾ ਬੜਾ ਬੁਰਾ ਲੱਗਦਾ ਕੰਨ ਉਹਦਾ। ਨਾਲੇ ਕਾਫੀ ਜਣਿਆਂ ਪੁੱਛਿਆ ਵੀ ਇਹ ਵੀ ਕੀ ਹੋਇਆ ਕੀ ਆ। ਹੋਇਆ ਇਹੋ ਹੀ ਵੀ ਉਹ ਜਿਹੜਾ ਕੰਨ ਬਣਾਉਣ ਲੱਗੇ ਸੀ ਤੇ ਉਦੋਂ ਬੰਨ੍ਹਿਆ ਉਹਦੇ ਕੋਲ ਗਲਤ ਗਿਆ, ਉਹਦੇ ਕਰਕੇ ਮਾਸ ਥੋੜ੍ਹਾ ਥੋੜ੍ਹਾ ਵੱਧਦਾ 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 ਗਿਆ ਕਿੰਨੇ। ਤੋ ਚੱਲ ਹੁਣ ਚੱਲੀਏ ਫਿਰ ਘਰ।
ਨੀਚੇ ਕੰਟੀਨ ਖੁੱਲ੍ਹਣ ਲੱਗੀ ਆ, ਲਿਮਕਾ ਪਾਣੀ, ਚਾਹ ਕੋਈ ਲੈਣਾ ਲੈ ਲਓ ਆ ਕੇ।
ਲਓ ਜੀ, ਫਾਈਨਲੀ ਆਪਾਂ ਆਪਰੇਸ਼ਨ ਕਰਾ ਕੇ ਘਰ ਆ ਗਏ ਆ ਤੇ ਸੋਚਿਆ ਕਿ ਇੱਕ ਚਲੋ ਛੋਟਾ ਜਿਹਾ ਕਲਿੱਪ ਵਿੱਚ ਬਣਾ ਕੇ ਐਡ ਕਰ ਦਈਏ, ਹੈ ਨਾ। ਕੁਛ ਵੀਡੀਓ ਦੇ ਵਿੱਚ ਵੀ ਕਮੈਂਟ ਆਉਣ ਡੇ ਸੀ ਵੀ ਕੰਨ ਤੇ ਕੀ ਹੋਇਆ, ਉਹਦੇ ਬਾਰੇ ਦੱਸ ਦਈਏ ਤੇ ਨਾਲੇ ਆ ਜਿਹੜੀਆਂ ਕਲਿੱਪ ਲੱਗੀਆਂ ਹੋਈਆਂ, ਇਹਦਾ ਰਾਜ਼ ਦੱਸ ਦਈਏ, ਹੈ ਨਾ। ਜਿਹੜੀ ਸਾਡੀ ਵੀਡੀਓ ਚੱਲ ਰਹੀ ਹੈ ਮੇਰਾ ਟੱਬਰ, ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਵੀ ਆਪਾਂ ਜਿਹੜਾ ਬੀਇੰਗ ਸਿੱਖ ਵਾਲਿਆਂ ਦਾ ਚੈਨਲ ਆ ਤੇਜ ਸੰਦੀਪ, ਹੈ ਨਾ, ਉਹਦੇ ਤੇ ਵੀ ਆਪਾਂ ਕੰਮ ਕਰਦੇ ਪਏ ਆ। ਤੇ ਉਸ ਵੀਡੀਓ ਦੇ ਵਿੱਚ ਵੀ ਕਮੈਂਟ ਬਹੁਤ ਜ਼ਿਆਦਾ ਆਉਣ ਡੇ ਸੀ ਤੁਹਾਡੇ ਵੀ ਤੁਸੀਂ ਕੰਨ ਤੇ ਕੀ ਹੋਇਆ ਤੁਹਾਡੇ, ਹੈ ਨਾ। ਤੇ ਕੁੱਲ ਮਿਲਾ ਕੇ ਜਿੱਦਾਂ ਕਹਿ ਲਈਏ ਕਿ ਸਾਰੇ ਦੋਨਾਂ ਤਿੰਨਾਂ ਵੀਡੀਓ ਦੇ ਵਿੱਚ ਇੱਕੋ ਹੀ ਕਮੈਂਟ ਆਉਣ ਡਿਆ ਵਾ ਵੀ ਤੁਹਾਡੇ ਕੰਨ ਤੇ ਕੀ ਹੋਇਆ, ਤੁਸੀਂ ਰਿਪਲਾਈ ਨਹੀਂ ਕਰਦੇ, ਹੈ ਨਾ। ਤੇ ਉਹਦੇ ਵਿੱਚ ਜ਼ਿਆਦਾ ਕਮੈਂਟ ਮੈਨੂੰ ਇਹ ਆਉਣ ਡਿਆ ਵੀ ਪੂਜਾ ਜੀ, ਤੁਸੀਂ ਆਹ ਜਿਹੜੀਆਂ ਸੂਈਆਂ ਲਾਈਆਂ ਹੋਈਆਂ ਆ, ਹੈ ਨਾ, ਤੁਸੀਂ ਇੱਦਾਂ ਵੀ ਕਾਰਟੂਨ ਬਣੇ ਹੋ, ਇਹ ਬੜੀ ਮਤਲਬ ਬੜੇ ਜ਼ਿਆਦਾ ਕਮੈਂਟ ਕੀਤੇ। ਚਲੋ ਜਿਹਨੂੰ ਜਿਹਨੂੰ ਜੋ ਠੀਕ ਲੱਗਾ ਉਹਨੇ ਉਹੀ ਬੋਲਿਆ, ਹੈ ਨਾ। ਤੇ ਇਹਦੇ ਬਾਰੇ ਇਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸਦੀ ਹਾਂ ਕਿ ਜਿਹੜੀਆਂ ਮੈਂ ਇਹ ਸੂਈਆਂ ਇੱਥੇ ਲਗਾਈਆਂ ਹੋਈਆਂ, ਮੈਂ ਕਿਉਂ ਲਾਉਂਦੀ ਹਾਂ, ਹੈ ਨਾ। ਤੇ ਜਿਹੜੇ ਭੈਣ ਭਰਾਵਾਂ ਨੂੰ ਮਤਲਬ ਸਮਝ ਆ ਗਈ, ਉਹਨਾਂ ਨੇ ਤੇ ਨਹੀਂ ਕਮੈਂਟ ਕੀਤਾ, ਤੇ ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਨੂੰ ਇਹਦਾ ਮਤਲਬ ਵੀ ਉਹਨਾਂ ਨੂੰ ਨਹੀਂ ਪਤਾ ਲੱਗਾ, ਹੈ ਨਾ। ਤੇ ਇਹਦਾ ਮੇਰਾ ਸੂਈਆਂ ਲਾਉਣ ਦਾ ਰੀਜ਼ਨ ਇਹ ਆ ਕਿ ਜਿਹੜਾ ਮੇਰਾ ਕੰਨ ਦਾ ਆਪਰੇਸ਼ਨ ਹੋਇਆ ਵਾ ਨਾ, ਤੇ ਉਹਨਾਂ ਨੇ ਡਾਕਟਰ ਨੇ ਕਿਹਾ ਸੀ ਕਿ ਕੋਸ਼ਿਸ਼ ਕਰਨੀ ਹੈ ਕਿ ਜ਼ਿਆਦਾ ਵਾਲ ਜਿਹੜੇ ਆ ਮਤਲਬ ਪੱਟੀ ਦੇ ਨਾਲ ਨਹੀਂ ਲੱਗਣ ਦੇਣੇ। ਅਗਰ ਤੁਹਾਨੂੰ ਪਤਾ ਜੇ ਜ਼ਖਮ ਦੇ ਨਾਲ ਵਾਲ ਲੱਗ ਗਏ ਤੇ ਫਿਰ ਮਤਲਬ ਖਰਾਬ ਹੋ ਸਕਦਾ ਜ਼ਖਮ, ਹੈ ਨਾ। ਇਸ ਕਰਕੇ ਮੈਨੂੰ ਤੁਹਾਨੂੰ ਪਤਾ ਇੱਥੇ ਕੰਨਾਂ ਦੇ ਲਾਗੇ ਲਾਗੇ ਛੋਟੇ ਛੋਟੇ ਵਾਲ ਹੁੰਦੇ ਆ, ਹੈ ਨਾ, ਜਿਹੜੇ ਮੈਂ ਸਾਰੇ ਇੱਦਾਂ ਕਰਕੇ ਉੱਪਰ ਚੱਕ ਕੇ ਤੇ ਫਿਰ ਕਲਿੱਪ ਲਗਾ ਦਿੰਦੀ ਹਾਂ ਇੱਥੇ, ਤਾਂ ਕਿ ਜਿਹੜੇ ਵਾਲ ਆ ਉਹ ਪੱਟੀ ਦੇ ਨਾਲ ਨਾ ਚਿਪਕਣ। ਜਦੋਂ ਪੱਟੀ ਨਾਲ ਚਿਪਕਦੇ ਆ ਤੇ ਫਿਰ ਜਦੋਂ ਪੱਟੀ ਚੇਂਜ ਕਰਾਉਣ ਜਾਣਾ ਪੈਂਦਾ, ਹੈ ਨਾ, ਉਦੋਂ ਬੜੀ ਦਿੱਕਤ ਹੁੰਦੀ ਆ, ਉਦੋਂ ਬਹੁਤ ਪੀੜ ਹੁੰਦੀ ਆ, ਹੈ ਨਾ। ਤੇ ਫਿਰ ਉਹ ਬੜਾ ਹੁੰਦਾ ਵੀ ਨਹੀਂ, ਪੱਟੀ ਦੇ ਨਾਲ ਵਾਲ ਜਿਹੜੇ ਆ ਨਾ ਹੀ ਲੱਗਣ ਤੇ ਬੈਟਰ ਆ, ਹੈ ਨਾ। ਤੇ ਬਾਕੀ ਚਲੋ ਵਧੀਆ ਵਾ, ਬਹੁਤ ਸੋਹਣੀ ਸੀਰੀਜ਼ ਚੱਲ ਰਹੀ ਆ ਉਹ ਵੀ, ਤੇ ਬਹੁਤ ਸਾਰਾ ਤੁਸੀਂ ਪਿਆਰ ਦੇਣ ਡੇ ਹੋ ਤੇ ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਇੰਨਾ ਹੀ ਜ਼ਿਆਦਾ ਪਿਆਰ ਦਿਓਗੇ। ਗਾੜੀ ਗਾੜੀ ਜਿਹੜੀ ਵੀਡੀਓ ਆ ਉਹ ਹੋਰ ਵੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ। ਉਹਦੇ ਵਿੱਚ ਮਤਲਬ ਬਹੁਤ ਵਧੀਆ ਵਧੀਆ ਸੀਨ ਆਉਣ ਵਾਲੇ ਆ। ਜਿੱਦਾਂ ਹੁਣ ਸਾਰੇ ਕਹਿਣ ਡੇ ਆ ਕਿ ਰੀਅਲ ਸਟੋਰੀ ਆ, ਰੀਅਲ ਸਟੋਰੀ ਆ, ਤੇ ਵੀਰ ਹੋਣਾਂ ਨੇ ਮਤਲਬ ਇਸੇ ਕਰਕੇ ਹੀ ਇਹ ਸਟੋਰੀ ਚੁਣੀ ਆ ਕਿਉਂਕਿ ਫੈਮਲੀਆਂ ਦੇ ਵਿੱਚ ਤਕਰੀਬਨ ਇੱਦਾਂ ਚੱਲਦਾ ਆ ਰਿਹਾ ਆ, ਨਨਾਣਾਂ ਇੱਦਾਂ ਕਰਦੀਆਂ ਵੀ ਪਈਆਂ, ਪਰ ਆਪਾਂ ਚਾਹੁੰਦੇ ਹਾਂ ਵੀ ਨਹੀਂ ਇੱਦਾਂ ਹੋਣਾ ਚਾਹੀਦਾ। ਲਾਸਟ ਤੇ ਚਲੋ ਸੰਦੇਸ਼ ਦਿੱਤਾ ਵੀ ਜਾਏਗਾ, ਹੈ ਨਾ। ਮੈਨੂੰ ਕਈਆਂ ਨੇ ਇਹ ਵੀ ਕਮੈਂਟ ਕੀਤੇ ਆ ਕਿ ਪੂਜਾ ਜੀ, ਜੇ ਤੁਸੀਂ ਪਿੰਕ ਕਲਰ ਦੀਆਂ ਸੂਈਆਂ ਲਾਈਆਂ ਵਾ, ਉਹਨਾਂ ਨੂੰ ਬਲੈਕ ਕਲਰ ਦੀਆਂ ਕਰ ਦਿਓ, ਹੈ ਨਾ। ਹਾਂ ਚਲੋ ਇਹ ਮੇਰੇ ਹੱਥ ਵੱਸ ਹੈਗਾ, ਇਹ ਮੈਂ ਕਰ ਸਕਦੀ ਹਾਂ। ਤੇ ਜੇ ਆਪਾਂ ਕਹੀਏ ਕਿ ਇੱਥੇ ਸੂਈਆਂ ਲਗਾਉਣੀਆਂ ਹੀ ਨਹੀਂ ਹੈ ਤੇ ਜਦੋਂ ਤੱਕ ਪੱਟੀ ਹੋਈ ਦੀ ਆ ਉਦੋਂ ਤੱਕ ਤੇ ਮੈਨੂੰ ਸੂਈਆਂ ਲਾਉਣੀਆਂ ਪੈਣੀਆਂ ਵਾ। ਹਾਂ, ਇਹ ਹੋ ਸਕਦਾ ਮੈਂ ਬਲੈਕ ਕਲਰ ਦੀਆਂ ਲਗਾ ਲਾਂਗੀ, ਹੈ ਨਾ, ਕਿ ਜਿਹੜੀਆਂ ਚਲੋ ਤੁਹਾਨੂੰ ਵੀ ਦੇਖਣ ਨੂੰ ਵਧੀਆ ਲੱਗਣ, ਪਰ ਮੈਂ ਤੇ ਇਸ ਕਰਕੇ ਲਾਉਂਦੀ ਕਿਉਂਕਿ ਇਹ ਵਾਲੇ ਕਲਿੱਪ ਜਿਹੜੇ ਆ ਪੇਂਟ ਵਾਲੇ ਆ, ਇਹਨਾਂ ਨਾਲ ਵਾਲ ਜਿਹੜੇ ਆ ਅਟਕਦੇ ਨਹੀਂ ਹੈਗੇ। ਕਈ ਸੂਈਆਂ ਇੱਦਾਂ ਦੀਆਂ ਹੁੰਦੀਆਂ ਜਿਹਨਾਂ ਨਾਲ ਵਾਲ ਅਟਕ ਜਾਂਦੇ ਆ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਬਲੈਕ ਕਲਰ ਦੀਆਂ ਸੂਈਆਂ ਲਾ ਲਾਂਗੇ ਅੱਗੇ ਤੋਂ ਨੈਕਸਟ ਸੀਰੀਜ਼ ਵਿੱਚ। ਹੋ ਸਕਦਾ ਤਕਰੀਬਨ ਪੱਟੀ ਖੁੱਲ੍ਹ ਹੀ ਜਾਵੇ, ਮੈਂ ਵੀ ਖੁੱਲ੍ਹ ਹੀ ਜਾਣੀ ਹੈ ਕਿਉਂਕਿ ਚਾਰ ਪੱਟੀਆਂ ਹੋ ਗਈਆਂ ਆ, ਵੈਸੇ ਤਾਂ ਖੁੱਲ੍ਹ ਹੀ ਜਾਣੀ ਆ। ਤੇ ਚਲੋ ਠੀਕ ਆ ਫਿਰ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਵੀਡੀਓ ਨੂੰ ਪਿਆਰ ਦਿੰਦੇ ਆਉਂਦੇ ਹੋ, ਇੱਦਾਂ ਹੀ ਦਿੰਦੇ ਰਹੋ ਅੱਗੇ ਵੀ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।